ਜ਼ਿੰਦਗੀ ਦਾ ਹਿੱਸਾ ਹੈ ਇਹ ਸਾਨੂੰ ਨਿਭਾਣਾ ਹੀ ਪੈਣਾ ਹੈ ਦੂਸਰੀ ਇੱਕ ਬੇਨਤੀ ਕਿ ਮਤ ਸਮਝੀਏ ਕਿ ਹਰ ਬੰਦਾ ਮੇਰੇ ਨਾਲ ਸਹਿਮਤ ਹੋਵੇਗਾ ਹਰ ਬੰਦਾ ਮੇਰੀ ਸਿਫਤ ਕਰੇਗਾ ਜਿੰਨੇ ਮਰਜੀ ਚੰਗੇ ਬਣ ਜੋ ਸਮਾਜ ਵਿੱਚ ਵਿਰੋਧ ਹੋਣਾ ਹੀ ਹੋਣਾ ਹੈ ਇੱਥੇ ਚੰਗੇ ਤੋਂ ਚੰਗੇ ਬੰਦਿਆਂ ਨੂੰ ਲੋਕ ਭੰਡ ਭੰਡਦੇ ਦੇਖੇ ਤੇਰਾ ਮਤਲਬ ਆਪਣਾ ਮਾਈਂਡ ਤਿਆਰ ਰੱਖਣਾ ਚਾਹੀਦਾ ਗੁਰੂ ਤੇਗ ਬਹਾਦਰ ਸਾਹਿਬ ਜੋ ਕਹਿ ਰਹੇ ਤੀਸਰੀ ਗੱਲ ਕੈਲੀਬਰੀ ਸਮਾਜ ਅਸੀਂ ਵਿਚਰਨੇ ਖਾਂ ਸਾਡੇ ਆਪਸ ਵਿੱਚ ਖਿਆਲات ਨਹੀਂ ਮਿਲਦੇ ਪਰ ਸਾਨੂੰ ਫਿਰ ਵੀ ਫਰਜ਼ ਅਦਾ ਕਰਨੇ ਪੈਂਦੇ ਆ ਤੁਸੀਂ ਰਿਸ਼ਤੇਦਾਰੀਆਂ ਦੇਖੋਗੇ ਆਪਸ ਵਿੱਚ ਖਿਆਲ ਨਹੀਂ ਮਿਲਣਗੇ ਪਰ ਅਸੀਂ ਇੱਕ ਗੱਲ ਕਹਿੰਦੇ ਆ ਸਾਡੇ ਆਪਸ ਵਿੱਚ ਬਿਲਕੁਲ ਖਿਆਲ ਨਹੀਂ ਮਿਲਦੇ ਪਰ ਸਹੀ ਅਰਥਾਂ ਵਿੱਚ ਮੈਂ ਆਪਣੇ ਫਰਜ਼ ਅਦਾ ਕਰਨ ਵਾਸਤੇ ਆਇਆ ਫਿਰ ਅ ਤਿੰਨ ਗੱਲਾਂ ਦੁੱਖ ਤੇ ਸੁਖ ਜ਼ਿੰਦਗੀ ਦਾ ਹਿੱਸਾ ਹੈ ਦੂਸਰੀ ਬੇਨਤੀ ਕੀਤੀ ਕਿਸਾਰੀ ਥਾਂ ਤੇ ਹਰ ਬੰਦੇ ਤੁਹਾਡੇ ਖਰਚ ਨਹੀਂ ਵਿਰੋਧੀ ਖਰਚ ਥਾਂ ਤੇ ਮਿਲ ਗਏ ਕਿਤੇ ਵੀ ਚਲੇ ਜਾਓ ਤੀਸਰੀ ਬੇਨਤੀ ਮੈਂ ਕੀਤੀ ਕਈ ਵਾਰੀ ਇਹੋ ਜਿਹਾ ਧੱਤਨਾ ਕਰਨ ਪਰਿਵਾਰਾਂ ਵਿੱਚ ਵਾਪਰਦੇ ਨੇ ਕਿ ਨਾ ਚਾਉਂਦਿਆਂ ਹੋਇਆ ਵੀ ਸਾਨੂੰ ਆਪਣੇ ਫਰਜ਼ ਅਦਾ ਕਰਨੇ ਪੈਂਦੇ ਸੋ ਬੇਨਤੀ ਕੋਣ ਮੈਂ ਕੱਲ ਅੱਜ ਕੀਤੀ ਸੀ ਕਿ ਦੁੱਖ ਆਵੇ ਉਸ ਨੂੰ ਦੁੱਖ ਦੇ ਰੂਪ ਵਿੱਚ ਨਾ ਸਵੀਕਾਰਨਾ ਇਹ ਬੜੀ ਵੱਡੀ ਗੱਲ ਹੈ ਕੱਲ ਇੱਕ ਪ੍ਰਮਾਣ ਦਿੱਤਾ ਸੀ ਕਿ ਜਦੋਂ ਦੁੱਖ ਹੁੰਦਾ ਹੈ ਨਾ ਜੀ ਤੇ ਜੇ ਦੁੱਖ ਦੇ ਵਿੱਚ ਸਿਮਰਨ ਸ਼ਾਮਿਲ ਹੋ ਜਾਏ ਸੱਚੀ ਮੁੱਚੀ ਉਹ ਦੁੱਖ ਵੀ ਦਵਾਈ ਬਣ ਜਾਂਦਾ ਹੈ ਗੱਲ ਅੱਜਾ ਥੋੜਾ ਜਿਹਾ ਜਦੋਂ ਸਮਾਪਤੀ ਕਰ ਰਿਹਾ ਹਾਂ ਉਸ ਤੋਂ ਮਰਜ਼ੀ ਕੀਤੀ ਸੀ ਕਿ ਗੁਰੂ ਨਾਨਕ ਸਾਹਿਬ ਕਹਿੰਦੇ ਦੁੱਖ ਇੱਕ ਮੋਹਰਾ ਹੈ ਕਿਉਂਕਿ ਇਸ ਲੜੀ ਨੂੰ ਜੋੜ ਲਾ ਕੇ ਦੁੱਖ ਸੰਖੇ ਦੇ ਤਰ੍ਹਾਂ ਹੈ ਦੁੱਖ ਜ਼ਹਿਰ ਦੀ ਤਰ੍ਹਾਂ ਹੈ ਸਿੱਧੀ ਬੇਨਤੀ ਵੀ ਦੁੱਖ ਇਸ ਤਰ੍ਹਾਂ ਜਿਵੇਂ ਸੱਪ ਦਾ ਜ਼ਹਿਰ ਹੁੰਦਾ ਹੈ ਜੇ ਸੱਪ ਸਿੱਧਾ ਕਿਸੇ ਨੂੰ ਡੰਗ ਮਾਰ ਜਾਏ ਤੇ ਇਨਸਾਨ ਦੀ ਮੌਤ ਹੋ ਜਾਂਦੀ ਗੁਰੂ ਕੋ ਉਹੀ ਸੱਪ ਜਿਹੜਾ ਹੈ ਉਹਦਾ ਜ਼ਹਿਰ ਕਿਸੇ ਹਾਕੀਮ ਕੋਲ ਕਿਸੇ ਸਿਆਣੇ ਦਵਾਈਆਂ ਬਣਾਉਣ ਵਾਲੇ ਕੋ ਚਲਾ ਜਾਏ ਕਿਸੇ ਹਾਕੀਮ ਵੈਦ ਡਾਕਟਰ ਕੋਲ ਜਿਹੜਾ ਜ਼ਹਿਰ ਸਿੱਧਾ ਸੱਪ ਡੰਗ ਮਾਰੇ ਬੰਦਾ ਮਰ ਜਾਂਦਾ ਉਸੇ ਜ਼ਹਿਰ ਦੇ ਵਿੱਚ ਮੈਂ ਬੇਨਤੀ ਕਰਾਂਗਾ ਦਵਾਈਆਂ ਮਲਾ ਕੇ ਜੜੀਆਂ ਬੂਟੀਆਂ ਮਿਲਾ ਕੇ ਵੈਦ ਚੰਗੇ ਜ਼ਹਿਰ ਨੂੰ ਮਾਰ ਕੇ ਕੁਸਤਾ ਬਣਾ ਲੈਂਦੇ ਆ ਦਵਾਈ ਬਣਾ ਲੈਂਦੇ ਆ ਹੁਣ ਉਹ ਹੀ ਜ਼ਹਿਰ ਜਿਹੜਾ ਸਿੱਧਾ ਆਇਆ ਇਨਸਾਨ ਦੀ ਮੌਤ ਹੈ ਜੇ ਜੜੀਆਂ ਬੂਟੀਆਂ ਵਿੱਚ ਮਿਲ ਜਾਣ ਕੈਮੀਕਲ ਮਿਲ ਜਾਏ ਤੇ ਦਵਾਈ ਬਣ ਜਾਂਦੀ ਏ ਗੁਰੂ ਕੋ ਸਿੱਧਾ ਦੁੱਖ ਜੇ ਗੁਰੂ ਚੇਤੇ ਨਹੀਂ ਤੇ ਜ਼ਰੂਰ मारेਗਾ ਜੇ ਦੁੱਖ ਵਿੱਚ ਗੁਰੂ ਦੇ ਨਾਮ ਦਾ ਮਸਾਲਾ ਭੇਜੇ ਉਹ ਦੁੱਖ ਵੀ ਸੁਖ ਬਣ ਜਾਂਦਾ ਤੁਸੀਂ ਇੱਕ ਬਚਨ ਰੋਜ਼ ਪੜ੍ਹਦੇ ਹੋ ਇਹਦੇ ਥੋੜੇ ਜੇ ਅਰਥ ਕਰਾਂਗੇ ਆਪਾਂ ਦੁੱਖ دارو ਸੁਖ ਰੋਗ ਗੁਰੂ ਆਸਾ ਕੀ ਬਾਣੀ ਦਾ ਬਚਨ 12ਵੇਂ ਅਪੌੜੀ ਮੈਂ ਲਿਖਿਆ ਦੁੱਖ دارو ਇਹਦਾ ਅਰਥ ਹੋ ਗਿਆ ਦੁੱਖ ਹੈ ਦਵਾਈ ਅਗਿਆ ਸੁਖ ਅਰੋਗ ਭਇਆ ਸੁਖ ਜਿਹੜਾ ਉਹ ਰੋਗ ਬਣ ਗਿਆ ਸੱਚੀ ਮੁੱਚੀ ਉਹ ਦੁੱਖ ਬਣ ਗਿਆ ਹੁਣ ਇਹਦਾ ਮਤਲਬ ਕਿ ਦੁੱਖ دارو ਸੁਖ ਰੋਗ ਭਇਆ ਤਕੇ ਜਾ ਸੁਖ ਤਾਂ ਨਾ ਹੋਈ ਇਸ ਨੂੰ ਥੋੜਾ ਜਿਹਾ ਧਿਆਨ ਨਾਲ ਸੁਣਿਓ ਕਿ ਕਿਸ ਤੁਖ ਦੇ ਅਰਥ ਵਿਦਵਾਨ ਪੁਰਸ਼ਾਂ ਨੇ ਜਿੰਨੀ ਜਿੰਨੀ ਸੋਚੀ ਮਿਲਿਤੀ ਕਾਰਨ ਕੀਤੇ ਇਹ ਦਾਰਕ ਸਪਸ਼ਟ ਨੇ ਕਿ ਦੁੱਖ ਜਿਹੜਾ ਹੈ ਉਹ ਦਵਾਈ ਬਣ ਜਾਂਦਾ ਹੈ ਤੇ ਦੂਜੇ ਪਾਸੇ ਸੀ ਕਹਿੰਦੇ ਆ ਸੁਖ ਜਿਹੜਾ ਹੈ ਉਹ ਰੋਗ ਬਣ ਜਾਂਦਾ ਹੈ ਦੁੱਖ ਵਿੱਚ ਜਿੰਨਾ ਬੰਦਾ ਪ੍ਰਮਾਤਮਾ ਵਾਲੇ ਪਾਸੇ ਜਾਂਦਾ ਖਿਮਾ ਕਰਿਓ ਅਕਸਰ ਬੰਦਾ ਸੁਖ ਮਿਲਦਾ ਹੈ ਇਨੂੰ ਪਰਮਾਤਮਾ ਗੁਰੂ ਭੁੱਲਣਾ ਸ਼ੁਰੂ ਹੋ ਜਾਂਦਾ ਕਿਉਂਕਿ ਸੁਖ ਆਲਸ ਨੂੰ ਜਨਮ ਦਿੰਦਾ ਹੈ ਸੁਖ ਵਿੱਚ ਬੰਦਾ ਖੋਮੇ ਨੂੰ ਵੀ ਜਨਮ ਦੇਦਾ ਅਖ ਬੰਦਾ ਦੁੱਖ दारू ਹੈ ਸੁਖ ਬਿਮਾਰੀ ਹੈ ਹੁਣ ਅੱਗੇ ਫਿਰ ਸ਼ੋਕ ਕਰਦੀ ਜਾਂ ਸੁਖ ਫਿਰ ਸੁਣੋ ਦੁੱਖ दारू ਸੁਖ ਰੋਗ ਭਇਆ ਜਾਂ ਸੁਖ ਤਾਂ ਨਾ ਹੋਈ ਇਹਦਾ ਅਰਥ ਕੀ ਹੋਇਆ ਇਹਦਾ ਅਰਥ ਜਿੰਨੀ ਕੁ ਸਮਝ ਪਈ ਮੈਂ ਦਾਵਾ ਨਹੀਂ ਕਰਦਾ ਦੁੱਖ ਦਵਾਈ ਬਣ ਜਾਂਦਾ ਹੈ ਕਿਉਂਕਿ ਦੁੱਖ ਲਾਗੇ ਰਾਮ ਪੁਕਾਰਾ ਹੈ ਕਈ ਮੈਂ ਇਨਸਾਨ ਜ਼ਿੰਦਗੀ ਚ ਐਸੇ ਮੇਲੇ ਦੇਖਿਆ ਕਿ ਜਿਨ੍ਹਾਂ ਨੂੰ ਕੋਈ ਬਿਮਾਰੀ ਸੀ ਕੋਈ ਬੱਚੇ ਦਾ ਸੀ ਉਹ ਜਦੋਂ ਗੁਰੂ ਘਰ ਨਾਲ ਜੁੜੇ ਉਹ ਕਹਿੰਦੇ ਉਹ ਬਿਮਾਰੀ ਸਾਡੇ ਲਈ ਦਾਤ ਬਣ ਗਈ ਅਸੀਂ ਉਸ ਦਿਨ ਤੋਂ ਬਾਅਦ ਸਤਿਗੁਰੂ ਦੀ ਬਾਣੀ ਦਾ ਪਾਠ ਕਰ ਲੱਗ ਪਏ ਫਿਰ ਬਿੰਤੀ ਦੁੱਖ ਦਵਾਈ ਹੈ ਸੋ ਸੋ ਨੋ ਜਾਂ ਸੁਖ ਜਦੋਂ ਦੁੱਖ दारू ਵਿੱਚੋਂ ਸੁਖ ਨਿਕਲੇਗਾ ਫਿਰ ਅਰਥ ਸੁਣਿਓ ਦੁੱਖ दारू ਵਿੱਚੋਂ ਸੁਖ ਨਿਕਲੇਗਾ ਜਾਂ ਸੁਖ ਜਦੋਂ ਆਤਮਿਕ ਸੁਖ ਹੋਇਆ ਤਾਂ ਨਾ ਹੋਈ ਤਾਂ ਦਾ ਅਰਥ ਤੇ ਤਦੋਂ ਤਦੋਂ ਫਿਰ ਤੈਨੂੰ ਦੁੱਖ ਨਹੀਂ ਵਿਆਪੇਗਾ ਜਦੋਂ ਦੁੱਖ ਵਿੱਚੋਂ ਸੁਖ ਨਿਕਲੇਗਾ ਫਿਰ ਇਹਦੇ ਅਰਥ ਮੈਂ ਅਰਥ ਕਰਾਂਗਾ ਦੁੱਖ दारू ਸੁਖ ਰੋਗ ਭਿਆ दारूਦਾਰ ਤੇ ਦਵਾਈ ਜਿੰਨੇ ਆਰਾਮ ਹੁੰਦੇ ਨੇ ਦੁੱਖ ਵਿੱਚੋਂ ਸੱਚੀ ਮੁੱਚੀ ਇਲਾਜ ਨਿਕਲਿਆ ਦੁਖਦਾਰੁ ਸੁਖ ਰੋਗ ਭਇਆ ਜਾਂ ਸੁਖ ਤਾਮਨਾ ਕੋਈ ਇੱਕ ਦੋ ਹੋਰ ਬੇਨਤੀਆਂ ਇਹ ਤਾਂ ਬੇਨਤੀ ਹੈ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਨ ਕਰਦੇ ਆ ਦੁੱਖ ਆਵੇ ਸੁਖ ਆਵੇ ਕਦੀ ਵੈ ਗੁਰੂ ਜੀ ਦਾ ਪੱਲਾ ਛੱਡਣਾ ਮੈਂ ਇੱਕ ਹੋਰ ਅਰਸ ਅੱਜ ਮੇਰੇ ਮਨ ਸੀ ਕਿ ਮੈਂ ਕੋਈ ਸਤਿਗੁਰੂ ਦੇ ਜੀਵਨ ਵਿੱਚੋਂ ਕਿਦੋਂ ਘਟਨਾਵਾਂ ਉਹਨਾਂ ਦੀ ਐ ਤਾਂ ਸਾਰੀ ਬਖਸ਼ਿਸ਼ ਸਿੱਧੀ ਗੱਲ ਜੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਹੀ ਲਈਏ ਉਦੋਂ ਖਜ਼ਾਨੇ ਭਰੇ ਜਾਂਦੇ ਆਂ ਉੰਤਹਾਰ ਥਾਂ ਤੇ ਮਦਗਾਰ ਨੇ ਇੱਕ ਕਿਸ਼ੋਰ ਅਵਸਥਾ ਦਾ ਬੱਚਾ ਉਹ ਸਵੇਰੇ ਉੱਠਿਆ ਰਾਜੇ ਦਾ ਪੁੱਤਰ ਸੀ ਉਹਨੇ ਉੱਠ ਕੇ ਕੇਸਵਾ ਨੇ ਸ਼ੁਰੂ ਕਰ ਦਿੱਤੇ ਜਦੋਂ ਕੇਸਵਾ ਰਿਆ ਹੈ ਤੇ ਉਹਨੇ ਕਿ ਦੇਖਿਆ ਵੀ ਜਿੱਥੇ ਉਹ ਜੋੜਾ ਬੰਨਦਾ ਸੀ ਨਾ ਇੱਥੇ ਇਸ ਕੇਸ ਦੇ ਕੇਸਾਂ ਦੀ ਜੜ ਦੇ ਵਿੱਚ ਉਹਨੇ ਦੇਖਿਆ ਕੋਈ ਨਿਸ਼ਾਨ ਕਹਾਦਾ ਆ ਉਸ ਬੱਚੇ ਦੇ ਮਨ ਚ ਆਇਆ ਇਹ ਨਿਸ਼ਾਨ ਕਹਾਦਾ ਫਿਰ ਆਇਆ ਕਿ ਜਦੋਂ ਦੀ ਮੈਂ ਸੁਰਤ ਸੰਭਾਲ ਲਈਏ ਸੱਚ ਤਾਂ ਕੋਈ ਵੱਜੀ ਨਹੀਂ ਕੋਈ ਜ਼ੋਖ ਕੋਈ ਕਿਸੇ ਕਿਸਮ ਦਾ ਜ਼ਖਮ ਨਹੀਂ ਪਰ ਇਹ ਇਹ ਨਿਸ਼ਾਨ ਕਹਾਦਾ ਹੈ ਉਹਨੇ ਆਪਣੇ ਖਾਤ ਨਾਲ ਉਹਨੂੰ ਮਸਲ ਦਾ ਯਤਨ ਕੀਤਾ ਵੀ ਜੇ ਕਿਤੇ ਬਚਪਨ ਚ ਕੋਈ ਫਿੰਸੀ ਹੋਵੇਗੀ ਆਖਰ ਉਹਨੂੰ ਦਬਿਆਂ ਥੋੜੀ ਬਾਤੀ ਚੀਜ਼ ਤਾਂ ਉੱਠੇਗੀ ਨਾ ਉਸ ਬੱਚੇ ਨੇ ਜਦੋਂ ਕੇਸ ਵਾਲਿਆ ਸੀ ਕੰਧਾ ਪਕੜ ਕੇ ਇੱਕ ਆਤਨਾ ਕੇਸ ਪਕੜੇ ਤੇ ਉਹਨੂੰ ਮਲ ਲਾ ਪਿਆ ਪਰ ਉਹ ਦਰਦ ਨਹੀਂ ਹੋਈ ਉਹਨੇ ਕੇਸ ਬੰਨ ਲੈ ਜੂڑا ਬੰਨ ਲਿਆ ਉੱਤੇ ਉਹਨੇ ਪੱਗ ਬੰਨ ਲਈ ਚਲੋ ਅਸੀਂ ਦਸਤਾਰ ਸ਼ਬਦ ਵਰਤਨੇ ਆਂ ਉੱਚ ਗੁਰਮਖੋ ਚੇਤੇ ਰੱਖਿਓ ਪੱਗ ਲਫ਼ਜ਼ ਵੀ ਸਾਡੇ ਵਰਤੇ ਜਾਂਦਾ ਸੀ ਗੁਰੂ ਗ੍ਰੰਥ ਸਾਹਿਬ ਵਿੱਚ ਪੱਗ ਪਾਗ ਪਗਰੀ ਤੇ ਦਸਤਾਰ ਚਾਰੇ ਸ਼ਬਦ ਹੁੰਦੇ ਸਾਬਤ ਸੂਰਤ ਦਸਤਾਰ ਸਿਰਾ ਫਲੀ ਫਰੀਦਾ ਮੈਂ ਭੁਲਾਵਾ ਪੱਗ ਦਾ ਖੂਬ ਤੇਰੀ ਪਗਰੀ ਇਹ ਸ਼ਬਦ ਹੁੰਦੇ ਜੇ ਸਿਰ ਰਚ ਰਚ ਬੰਦਤ ਪਾਗ ਅਰਥ ਹੈ ਕਿ ਉਹਨੇ ਆਪਣੀ ਪੱਗ ਦਸਤਾਰ ਬੰਨ ਲੀ ਮਨ ਚਾਇਆ ਵੀ ਜੇ ਕਿਤੇ 6 ਵਜੇ ਹੋਵੇਗੀ ਮੇਰੀ ਮਾਂ ਨੂੰ ਤੇ ਪਤਾ ਹੀ ਹੋਣਾ ਹੈ ਨਾ ਪਿਤਾ ਜੀ ਤਾਂ ਜਾ ਚੁੱਕੇ ਨੇ ਰਾਜੇ ਦਾ ਪੁੱਤਰ ਹੈ ਮਾਂ ਨੂੰ ਪਤਾ ਹੋਵੇਗਾ ਕਿੰਨੇ ਇਹ ਬੱਚਾ ਅੰਮਾਂ ਦੇ ਕੋਲ ਗਿਆ ਤੇ ਇਹਦੇ ਸਨਮਾਨਯੋਗ ਮਾਤਾ ਬਜ਼ੁਰਗ ਸਨ ਤੇ ਉਹ ਚੌਂਕੜਾ ਮਾਰ ਕੇ ਨੇਤਰ ਬੰਦ ਕਰਕੇ ਬੈਠੇ ਇਹ ਬੱਚਾ ਕੋਲ ਚਲਾ ਗਿਆ ਮੈਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਖਸ਼ਿਸ ਦਾ ਜ਼ਿਕਰ ਕਰ ਲਗਾ ਜਿੱਥੇ ਆਪਾਂ ਸ਼ਹਾਦਤ ਦਾ ਕਰਨਿਆ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਝੋਲੀਆਂ ਭਰ ਦੇ ਨਾਲ ਕਰਦੀ ਹਰ ਥਾਂ ਤੇ ਭਰੀਆਂ ਮਾਂ ਕੋਲ ਚਲਾ ਗਿਆ ਮਾਤਾ ਜੀ ਬੈਠੇ ਸਨ ਸਿਮਰਨ ਚ ਧਿਆਨ ਸਨ ਜਦੋਂ ਥੋੜਾ ਜਿਹਾ ਉਹਨੇ ਨੀਂਦਰ ਖੋਲੇ ਤੇ ਵੇਖਿਆ ਵੀ ਰਾਜਕੁਮਾਰ ਕੋਲ ਬੈਠਾ ਹੈ ਮਾਂ ਨੇ ਪੁੱਤਰ ਨੂੰ ਆਪਣੀ ਸੀਨੇ ਨਾਲ ਲਾਇਆ ਤੇ ਉਸ ਵਕਤ ਤੋਂ ਬੱਚਾ ਬੋਲਿਆ ਕਹਿੰਦਾ ਅਮਾ ਮਾਂ ਜੀ ਮੈਨੂੰ ਇੱਕ ਗੱਲ ਤੁਹਾਡੇ ਤੋਂ ਪੁੱਛਣ ਆਇਆ ਕਹਿੰਨਗੇ ਜੀ ਪੁੱਤਰ ਦੱਸੋ ਕਹਿੰਦੇ ਅੱਜ ਮੈਂ ਜਦੋਂ ਆਪਣੇ ਕੇਸ ਕਰ ਰਿਹਾ ਸਾਂ ਜੋੜਾ ਕਰ ਰਿਹਾ ਸਾਂ ਪੱਗ ਬੰਨੀ ਮੇਰੇ ਕੇਸਾਂ ਦੇ ਵਿੱਚ ਜਿੱਥੇ ਜੋੜਾ ਕਰਨਾ ਮੱਥੇ ਦੇ ਉੱਤੇ ਵਿਚਕਾਰ ਕੇਸਾਂ ਦੀਆਂ ਜੜ੍ਹਾਂ ਵਿੱਚ ਇੱਕ ਦਾਗ ਪਿਆ ਹੋਇਆ ਹੈ ਜਦੋਂ ਸ਼ਬਦ ਕਿਹਾ ਦਾਗ ਪਿਆ ਹੈ ਉਸ ਵੇਖਤ ਮਾਂ ਨੇ ਕਿਹਾ ਨਹੀਂ ਪੁੱਤਰ ਇਹਨੂੰ ਦਾਗ ਨਹੀਂ ਕਹਿੰਦੇ ਇਹ ਦਾਗ ਨਹੀਂ ਮਾਂ ਜੀ ਕੀ ਕਦੀ ਮੈਨੂੰ ਫੋੜਾ ਫਿੰਸੀ ਜਾਂ ਕਿਤੇ ਬਚਪਨ ਦੀ ਚੋਟ ਵਜੀ ਕਿ ਆ ਇਹ ਨਿਸ਼ਾਨੀ ਫਿਰ ਕਾ ਦੀ ਹੈ ਮੈਂ ਮਿਟਾਉਣ ਦਾ ਯਤਨ ਕੀਤਾ ਹੱਥ ਨਾਲ ਮਿਟਦੀ ਵੀ ਨਹੀਂ ਕਹਿ ਲੱਗੀ ਨਾ ਮੇਰੇ ਲਾਲ ਇਹ ਨਿਸ਼ਾਨੀ ਨਾ ਇੱਥੇ ਮਿਟਣੀ ਇਹ ਨਾ ਰੱਬ ਦੀ ਤਰਗਾਹ ਵਿੱਚ ਮਿਟਣੀ ਹੈ ਮਾਂ ਜੀ ਤੇ ਹੈ ਕੀ ਧਿਆਨ ਨਾਲ ਸੁਣਿਓ ਉਸ ਵਕਤ ਮਾਂ ਦੀਆਂ ਅੱਖਾਂ ਚ ਨੀਰ ਆ ਗਿਆ ਕਹਿੰਦੀ ਪੁੱਤਰ ਬੋਲ ਵਾਹਿਗੁਰੂ ਉਹਨੇ ਵਾਹਿਗੁਰੂ ਬੋਲਿਆ ਕੋਈ ਸਮੇਂ ਲਈ ਮਾਂ ਚੁੱਪ ਕਰ ਗਈ। ਉਹਨੂੰ ਸਭ ਕੁਝ ਅੱਖਾਂ ਦੇ ਸਾਹਮਣੇ ਆ ਗਿਆ ਜਿੱਦਾਂ ਇਹ ਬਖਸ਼ਿਸ਼ ਮਿਲੀ ਸੀ। ਕਹਿੰਦੇ ਨੇ ਮਾਤਾ ਜੀ ਮੈਂ ਕੋਈ ਲਫ਼ਜ਼ ਐਸਾ ਤੇ ਨਹੀਂ ਕਿਹਾ ਕਿ ਜਿਸ ਨਾਲ ਤੁਹਾਨੂੰ ਠੇਸ ਪਹੁੰਚੀਏ ਤੁਸੀਂ ਰੋ ਕਿਉਂ ਪਏ ਹੋ? ਮੈਂ ਤਾਂ ਸਿਰਫ ਇਹ ਪੁੱਛਿਆ ਵੀ ਇਹ ਚਿੰਨ ਇਹ ਨਿਸ਼ਾਨੀ ਕੀ ਹੈ? ਉਸ ਵਕਤ ਮਾਂ ਨੇ ਜਿਹੜਾ ਉੱਤਰ ਦਿੱਤਾ ਕਹਿਣ ਲੱਗੀ ਪੁੱਤਰ ਇਸ ਜਗਤ ਦਾ ਉਧਾਰ ਕਰ ਲਈ ਨਰੰਕਾਰ ਨੇ ਜਿਹੜਾ ਸাকার ਰੂਪ ਧਾਰਨ ਕੀਤਾ ਉਹਦਾ ਨਾਮ ਧੰ ਗੁਰੂ ਨਾਨਕ ਸਾਹਿਬ ਹੈ। ਸ਼ਬਦ ਸੁਣਿਓ। ਜਿਨ੍ਹਾਂ ਨੇ ਸাকার ਰੂਪ ਧਾਰਨ ਕੀਤਾ ਉਹਨਾਂ ਦਾ ਨਾਮ ਧੰ ਗੁਰੂ ਨਾਨਕ ਸਾਹਿਬ ਹੈ। ਉਹਨਾਂ ਨੇ ਥਾਂ-ਥਾਂ ਤੇ ਸੱਚ ਨਾਮ ਦਾ ਮੰਤਰ ਦਾ ਛੱਡਾ ਦਿੱਤਾ ਤੇ ਸੱਚੀ ਮੁੱਚੀ ਭਾਈ ਸਾਹਿਬ ਨੇ ਕਿਹਾ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸਜਾ ਡੋਬਾ। ਬਾਈ ਸਭ ਕਹਿੰਦੇ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਇ ਬਖਸ਼ ਸੋਇ ਫੇ ਪੁੱਤਰ ਉਸ ਜੋਤ ਦੇ ਮਾਲਿਕ ਰਹਿਮਤਾ ਦੇ ਦਾਤੇ ਇਹਨੇ ਸ਼ਬਦ ਕਹਿ ਕੇ ਗਲਾ ਭਰਿਆ ਕਹਿੰਨ ਲੱਗੇ ਮਾਂ ਜੀ ਦੱਸੋ ਕਹਿਣ ਲੱਗੇ ਉਹਨਾਂ ਦਾ ਨਵਾਂ ਜਾਮਾ ਸਾਨੂੰ ਨਵਾਜਣ ਇੱਥੇ ਆਇਆ ਗੁਰਦੇਵ ਸਿੰਘ ਬਾਦਲ ਸਿੰਘ ਜੀ ਵੱਲ ਇਸ਼ਾਰਾ ਕਰਦੇ ਉਸ ਰਾਜੇ ਦਾ ਨਾਮ ਸੀ ਜੀ ਰਾਜਾ ਰਾਮ ਰਾਏ ਅਸਾਮ ਵਾਲ ਜੰਗਲ ਤੇਰੇ ਪਿਤਾ ਜੀ ਤੇ ਅਸੀਂ ਸਾਨੂੰ ਪਤਾ ਲੱਗਾ ਵੀ ਗੁਰੂ ਤੇਗ ਬਹਾਦਰ ਸਾਹਿਬਾਇ ਨੇ ਉਹਨਾਂ ਨੂੰ ਜਿਹੜਾ ਭਾਵਨਾ ਨਾਲ ਚੇਤੇ ਕਰਦਾ ਜੋ ਮੰਗਦਾ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੀ ਝੋਲੀ ਭਰਦੇ ਕਹਿੰਦੇ ਮੈਂ ਤੇ ਤੇਰੇ ਪਿਤਾ ਜੀ ਸੀ ਦੋਨੋਂ ਚਲੇ ਗਏ ਗੁਰੂ ਤੇਗ ਬਹਾਦਰ ਸਾਹਿਬ ਬੈਠੇ ਸਨ ਅਸੀਂ ਹਜ਼ੂਰ ਦੇ ਚਰਨਾ ਚਲੇ ਗਏ ਕਹਿੰਦੇ ਉਹਨਾਂ ਦਾ ਮੁਖ ਇੰਨਾ ਪਿਆਰਾ ਸੀ ਯਾਦ ਕਿਉਂ ਜਿਹੜਾ ਸਾਡੇ ਇਤਿਹਾਸ ਨੇ ਮਹਾਰਾਜ ਸਰੂਪ ਦੱਸਿਆ ਨਾ ਉਂਝ ਤਾਂ ਸ਼ਬਦ ਕੀ ਸਭ ਕੁਝ ਕਹੇ ਪਰ ਮੈਂ ਫਿਰ ਵੀ ਕਹਿੰਨਾ ਇੰਨੀ ਕਟੜਤਾ ਨਾ ਵਰਤੀਏ ਆਕਰ ਉਸ ਤਨ ਨੂੰ ਵੀ ਤੇ ਚੇਤੇ ਕਰ ਰਹੇ ਆ ਨਾ ਜਿਨੇ ਸ਼ਹਾਦਤ ਦਾ ਜਾਮ ਪੀਤਾ ਸਤਗੁਰਾਂ ਦਾ ਜਿਹੜਾ ਮਸਤਕ ਸੀ ਨਾ ਜੀ ਗੁਰਤੇਗ ਬਾਦਲ ਸਾਹਿਬ ਦਾ ਇਹ ਚੌੜਾ ਸੀ ਮਹਾਰਾਜ ਜਿੱਦਿਆਂ ਚੜੀਆਂ ਬਾਹਵਾ ਸਨ ਸਤਗੁਰਾਂ ਦੀਆਂ ਉਹ ਬਹੁਤ ਲੰਬੇ ਦੀਆਂ ਸਨ ਤਕਲੀ ਗੱਲ ਹਜ਼ੂਰ ਦੇ ਜਿਹੜੇ ਆ ਨੇਤਰਾਂ ਦੇ ਕੋਰ ਸਰਕੋਨੇ ਇਹ ਦੋਨਾਂ ਦਾ ਰੰਗ ਚਿੱਟਾ ਸੀ ਬਾਕੀ ਸਕਿਨ ਨਾਲੋਂ ਨਾ ਇਹ ਦੋਨੋਂ ਜਿਹੜੇ ਕੋਰ ਨੇ ਕੋਰ ਸ਼ਬਦ ਸਮਨੇ ਕੋਰ ਕੋਨੇ ਇਹ ਕਿਉਂ ਚਿੱਟੇ ਸਨ ਸਤਿਗੁਰੂ ਹਰ ਵਕਤ ਹੀ ਬਿਰਾਗ ਵਿੱਚ ਪ੍ਰਭੂ ਦੇ ਚਿੰਤਨ ਵਿੱਚ ਨੇਤਰ ਜਲ ਨਾਲ ਪੂਰਤ ਰਹਿੰਦੇ ਸਨ ਮੈਂ ਸ਼ਬਦ ਵਰਤਾ ਅੰਮ੍ਰਿਤਮਲੀ ਕਹਲਾ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਗੁਰੂ ਰਾਮਦਾਸ ਬਚਨ ਕਰਦੇ ਆ ਕਿ ਗੁਰੂ ਦੀਆਂ ਅੱਖਾਂ ਪਾਣੀ ਨਾਲ ਪੂਰਤ ਨਹੀਂ ਹੁੰਦੀਆਂ ਹਰ ਅੰਮ੍ਰਿਤ ਕਿੰਨੇ ਲੋਇਣ ਮਨ ਪ੍ਰੇਮ ਤਰਤੰਦਾ ਆ ਗਾਂਜਾ ਜੀ ਅਗਲੀ ਗੱਲ ਹਜ਼ੂਰ ਦਾ ਦਾਣਾ ਜ਼ਿਆਦਾ ਲੰਮਾ ਨਹੀਂ ਸੀ ਜੀ ਲੰਬੇਰਾ ਸੀ ਪਰ ਇੱਕ ਹੁੰਦਾ ਸਿੱਧਾ ਜਿਵੇਂ ਗੁਰੂ ਰਾਮਦਾਸ ਜੀ ਹਜ਼ੂਰ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਦਾਣਾ ਸੀ ਉਹਨਾਂ ਦਾ ਦਾਣਾ ਗੋਲਾਈ ਵਿੱਚ ਸੀ ਜਿਵੇਂ ਗੋਲਾਈ ਚ ਮੈਂ ਸਮਝ ਗਿਆ ਨਾ ਆਪ ਜੀ ਕਿੱਲ ਲੱਗੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਬੈਠੇ ਤੇਰੇ ਪਿਤਾ ਜੀ ਤੇ ਮੈਂ ਉਹਨਾਂ ਦੇ ਚਰਨਾਂ 'ਚ ਬੈਠੇ ਉਹਨਾਂ ਨੇ ਬਚਨ ਸ਼ੁਰੂ ਕੀਤੇ ਮਨੁੱਖਾ ਜਨਮ ਨੂੰ ਸਬਲੌਣ ਦੀ ਗੱਲ ਕੀਤੀ ਪੁੱਤਰ ਉਹਨਾਂ ਦੀ ਨਜ਼ਰ 'ਚ ਇੰਨੀ ਮੇਰ ਵਰਤੀ ਅਸੀਂ ਉਹਨਾਂ ਦੀ ਚਰਨ ਪੌ ਲੈ ਕੇ ਗੁਰੂ ਨਾਨਕ ਨਾਮ ਲੈ ਬਾ ਸਿੱਖ ਬਣ ਗਏ ਉਹਨਾਂ ਸਾਨੂੰ ਨਾਮ ਜਿੜਿੜ ਕਰਾਇਆ ਅਸੀਂ ਰੋਜ਼ ਜਾਣਾ ਇੱਕ ਦਿਨ ਅਸੀਂ ਤੇਰੇ ਪਿਤਾ ਜੀ ਦੋਨੋਂ ਗਏ ਤੇ ਗੁਰੂ ਤੇਗ ਬਹਾਦਰ ਸਾਹਿਬ ਪਲਗ ਉਤੇ ਬੈਠੇ ਹੋਏ ਸਨ ਤੇਰੇ ਪਿਤਾ ਜੀ ਉਸ ਦਿਨ ਉਦਾਸ ਸਨ ਥੋੜੇ ਜਿਹਾ ਦਿਲਗੀਰ ਸਨ ਹਜ਼ੂਰ ਦੇ ਕੋਲ ਬੈਠੇ ਬਚਨ ਬਲਾਸ ਕੀਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੇ ਪੁੱਛਿਆ ਰਾਜਨ ਅੱਜ ਤੂੰ ਦਿਲਗੀਰ ਕਿਉਂ ਹੈ ਅੱਜ ਤੁਸੀਂ ਉਦਾਸ ਕਿਉਂ ਹੋ ਪਿਤਾ ਜੀ ਤੁਹਾਡੇ ਕਹਿ ਲਗੇ ਨਹੀਂ ਜੀ ਹਜ਼ੂਰ ਕਹਿ ਲਗੇ ਨਹੀਂ ਨਹੀਂ ਲੁਕਾਓ ਨਾ ਤੁਸੀਂ ਉਦਾਸ ਕਿਉਂ ਤੁਹਾਡੇ ਪਿਤਾ ਜੀ ਨੇ ਕਿਹਾ ਸੱਚੇ ਪਾਤਸ਼ਾਹ ਰਾਜ ਭਾਗ ਸੁੱਖ ਸਭ ਕੁਝ ਦਿੱਤਾ ਹੋਇਆ ਹੈ ਕਿਸੇ ਚੀਜ਼ ਦੀ ਕਮੀ ਨਹੀਂ ਮਹਾਰਾਜ ਪਰਜਾ ਵੀ ਸੁખી ਹੈ ਪਰ ਕੁਦਾਸਿਸ ਕਰਕੇ ਹੋ ਜਾਣਾ ਇਸ ਨੂੰ ਇਸ ਰਾਜ ਨੂੰ ਸੰਭਾਲਣ ਵਾਲਾ ਉਤਰਾਧਿਕਾਰੀ ਕੋਈ ਨਹੀਂ ਮੇਰੇ ਘਰ ਸੰਤਾਨ ਕੋਈ ਨਹੀਂ ਤਾਂ ਰਾਜ ਭਾਗ ਹੈ ਸਭ ਕੁਝ ਹੈ ਮਹਾਰਾਜ ਮੈਂ ਅੱਜ ਉਦਾਸ ਖਾਂ ਤੇ ਨਾ ਵੀ ਕਹਿੰਦੇ ਨੇ ਉਸ ਉਦਾਸੀ ਵਿੱਚੋਂ ਬੇਨਤੀ ਕੀਤੀ ਤੁਸੀਂ ਨਾਮ ਦਿੱਤਾ ਬਦਗੀ ਦਿੱਤੀ ਮਨ ਟਿਕਾਜ ਖੈ ਕਹਿ ਲਗੇ ਕਿਰਪਾ ਕਰੋ ਸਾਨੂੰ ਇੱਕ ਬਾਲਕ ਦੀ ਦਾਦ ਬਖਸ਼ੋ ਕਿੰਨੇ ਇੰਨੀ ਗੱਲ ਕਹਿ ਕੇ ਤੇ ਪਿਤਾ ਜੀ ਦੇ ਨਿੱਤਰ ਪਾਰਾਏ ਗੁਰੂ ਤੇਗ ਬਹਾਦਰ ਸਾਹਿਬ ਨੇ ਉਂਗਲ ਵਿੱਚ ਸ਼ਾਪ ਪਾਈ ਹੋਈ ਸੀ ਯਾਦ ਰੱਖੋ ਇਹ ਹਿਸਟਰੀ ਹੈ ਤੇ ਐਵੇਂ ਨੇ ਕਿ ਮਨੋਕਲਪਤ ਗੱਲ ਬਣਾ ਲੈਣੀ ਸਤਗੁਰਾਂ ਨੇ ਛਾਪ ਪਾਈ ਹੈ ਤੇ ਉਸ ਛਾਪ ਦੇ ਉੱਪਰ ਜਿਹੜੀ ਮੋਹ ਸੀ ਨਾ ਨਿਸ਼ਾਨੀ ਸੀ ਉਹ ਏਕ ਓੰਕਾਰ ਦੀ ਸੀ ਏਕ ਓੰਕਾਰ ਦੀ ਕਹਿਣ ਲੱਗੇ ਤੇਰੇ ਪਿਤਾ ਜੀ ਹਜ਼ੂਰ ਦੇ ਸਾਲਮੁਖ ਸਿਰ ਝੁਕਾ ਕੇ ਬਿਰਹਾ ਵਿਚਾਏ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ नेत्र ਬੰਦ ਕੀਤੇ ਉਹ ਛਾਪ ਲਾ ਕੇ ਜਿਵੇਂ ਖੇਡ ਦੇ ਨੇਤਾ ਕਰ ਰਹੇ ਸਨ ਤੇਰੇ ਪਿਤਾ ਜੀ ਦੇ ਮੱਥੇ ਤੇ ਉਹਨਾਂ ਨੇ ਛਾਪ ਲਾਈ ਸੁਣਿਓ ਉਹ ਸ਼ਾਪ ਲਈ ਕਈ ਕਹਿੰਦੇ ਨੇ ਵਿਦਵਾਨ ਕਹਿੰਨੇ ਪੱਟ ਦੇ ਪਰ ਭਾਈ ਸਾਹਿਬ ਵੀਰ ਸਿੰਘ ਲਿਖਦੇ ਆ ਕਿ ਤੇਰੇ ਪਿਤਾ ਜੀ ਦੇ ਮੱਥੇ ਤੇ ਸ਼ਾਪ ਲਾਈ ਨਾਲ ਕਿਆ ਰਾਜਾ ਤੇਰੇ ਘਰ ਵਿੱਚ ਗੁਰੂ ਨਾਨਕ ਦਾ ਸੇਖ ਆਵੇਗਾ ਉਹਦੇ ਮੱਥੇ ਤੇ ਸਾਡੀ ਸ਼ਾਪ ਦੇ ਨਿਸ਼ਾਨ ਹੋਣਗੇ ਉਹਦੇ ਕੇਸ ਬੜੇ ਲੰਮੇ ਹੋਣਗੇ ਉਹ ساری ਜ਼ਿੰਦਗੀ ਕੇਸ ਰੱਖੇਗਾ ਪੁੱਤ ਤੇਰਾ ਜਨਮ ਹੋਇਆ ਇਹ ਦਾਗ ਨਹੀਂ ਤੋ ਧਿਆਨ ਨਾਲ ਵੇਖ ਇਹ ਇੱਕ ਓਮਕਾਰ ਲਿਖਿਆ ਹੋਇਆ ਹੈ ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਮਿਹਰ ਕੀਤੀ ਹੈ ਯਾਦ ਰੱਖਿਓ ਉਸ ਰਾਜੇ ਦਾ ਨਾਮ ਸੀ ਐ ਰਾਜਾ ਰਾਮ ਰਾਏ ਉਹਦੇ ਪੁੱਤਰ ਦਾ ਨਾਮ ਸੀ ਰਤਨ ਰਾਏ ਮੈਂ ਰਤਨ ਰਾਜ ਦਾ ਜ਼ਿਕਰ ਕਰ ਰਿਹਾ ਜਦੋਂ ਨਾ ਕਿ ਆ ਪੁੱਤਰ ਇਹ ਤੇਰੇ ਮੱਥੇ ਤੇ ਬਖਸ਼ਿਸ਼ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਹ ਏ ਓਮਕਾਰ ਲਿਖਿਆ ਤੇ ਉਸੇ ਵਕਤ ਬਸ ਪਿਆਰਿਓ ਅੰਦਰ ਬਾਲਨ ਤਿਆਰ ਸੀ ਠਿਗਾੜੀ ਮਾਂ ਨੇ ਲਾ ਦਿੱਤੀ ਕੋਈ ਬੱਚਾ ਕਹਿੰਦਾ ਅਮਾ ਮੈਂ ਉਸ ਗੁਰਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨੇ ਨੇ ਜਿਨ੍ਹਾਂ ਨੇ ਮੇਲੇ ਤੇ ਬਖਸ਼ਾਂ ਦਿੱਤੀਆਂ ਨਾਲ ਕਹਿਣ ਲੱਗੇ ਪੁੱਤ ਜਦੋਂ ਇਹ ਅਸੀਸ ਦਿੱਤੀਓ ਨੇ ਨਾ ਉਦੋਂ ਇਹ ਵੀ ਨਾਲ ਕਿਹਾ ਕਿ ਮਨੁੱਖੀ ਮੰਡ ਹੋ ਜਾਂਦਾ ਆ ਸਾਡੀ ਨਿਸ਼ਾਨੀ ਹੋਵੇਗੀ ਤੇਰੇ ਬੱਚੇ ਦੇ ਤੇਰੇ ਪੁੱਤਰ ਦੇ ਮੱਥੇ ਤੇ ਤੈਨੂੰ ਪਤਾ ਰਹੇਗਾ ਇਹ ਗੁਰੂ ਨਾਨਕ ਸਾਹਿਬ ਦੇ ਦਰ ਤੋਂ ਆਇਆ ਹੈ ਮੈਂ ਬੇਨਤੀ ਕਰਾਂ ਗੁਰੂ ਤੇਗ ਬਹਾਦਰ ਇੱਕ ਪਾਸੇ ਦੁਨੀਆਂ ਦਾ ਸੁੱਖ ਵੀ ਦੇ ਦੇ। ਮੈਂ ਉਸ ਸ਼ਬਦ ਤੇ ਫੇਰਾ ਲਗਾ। ਪਰ ਮਹਾਰਾਜ ਕਹਿੰਦੇ ਨੇ ਸੁੱਖ ਦੇ ਮੋਹ ਵਿੱਚ ਨਹੀਂ ਪੈਣਾ ਤੇ ਦੁੱਖ ਨੂੰ ਸੱਚੀ ਮੁੱਚੀ ਦੁੱਖ ਰੂਪ ਨਹੀਂ ਲੈਣਾ। ਦੁੱਖ ਆਵੇ ਤੇ ਗੁਰੂ ਦੇ ਚਰਨ ਕੁੱਟ ਕੇ ਬਖਣਦੇ। ਮੇਰੀ ਫਿਰ ਬੇਨਤੀ ਸੌ ਇੱਕ ਬਚਨ ਹੋਰ ਆਤਮਾ ਸਾਂਝਾ ਕਰਨਾ। ਗੁਰੂ ਨਾਨਕ ਸਾਹਿਬ ਜੀ ਦੇ ਦੋ ਸ਼ਲੋਕ ਨੇ ਰਾਗ ਮਾਗ ਦੀ ਬਾਣ ਵਿੱਚ ਇਹ ਸਲੋਕ ਵਿੱਚ ਤਾਂ ਗੁਰਮਖੋ ਅਤ ਦਾ ਸੁਖ ਦੱਸਿਆ ਅਤ ਦਾ ਪਰ ਸੱਚੇ ਵਿੱਚ ਅਤ ਦੇ ਸੁਖ ਵਿੱਚ ਵੀ ਵਾਹਿਗੁਰੂ ਜੀ ਤੁਹਾਡੀ ਯਾਦ ਨਾ ਭੁੱਲੇ ਤੇ ਮਹਾਰਾਜ ਕਹਿੰਦੇ ਨੇ ਅਤ ਦੇ ਦੁੱਖ ਵਿੱਚ ਵੀ ਤੁਹਾਡੀ ਯਾਦ ਨਾ ਭੁੱਲੇ ਇਹ ਸਲੋਕ ਹੈ ਮਰ ਅਜੀ ਦਾ ਨਦੀਆਂ ਹੋ ਵਹਿ ਢੇਲਵਾ ਗੁਰਨਾਥ ਸਾਹਿਬ ਜੀ ਅਸੀਂ ਤੇਰੋਂ ਸ਼ਬਦ ਇੱਕ ਵਰਤਨੇ ਆ ਗਾਹ ਕਹਿੰਦੇ ਆ ਤੇਰੋਂ ਆ ਇਹਦਾ ਮਤਲਬ ਹੋ ਗਿਆ ਜਿੰਨੀਆਂ ਨਦੀਆਂ ਨੇ ਇਹ ਗਾਵਾ ਬਣ ਜਾਣ ਗਾਵਾਂ ਦਾ ਭਾਵ ਅਰਥ ਨਦੀਆਂ ਦਾ ਪਾਣੀ ਦੁੱਧ ਦਾ ਪ੍ਰਵਾਹ ਬਣ ਜਾਵੇ ਇਹ ਸਾਰੀਆਂ ਨਦੀਆਂ ਦੁੱਧ ਬਣ ਜਾਣ ਤੇ ਸੱਚ ਇਹ ਵੀ ਜਿੰਨੇ ਪਾਣੀ ਦੇ ਚਸ਼ਮੇ ਨੇ ਇਹ ਸਾਰੇ ਦੇ ਸਾਰੇ ਪਾਣੀ ਦੇ ਚਸ਼ਮੇ ਗੁਰਮਖੋ ਇੱਕ ਘੋੜ ਬਣ ਜਾਣ ਮੇਰੀ ਬੇਨਤੀ ਸੁਣੋ ਅਤ ਦਾ ਸੁਖ ਸਾਰੀਆਂ ਨਦੀਆਂ ਦੁੱਧ ਬਣ ਜਾਣ ਸਾਰੇ ਜਿਹੜੇ ਚਸ਼ਮੇ ਨੇ ਪਾਣੀ ਦੇ ਕਿ ਕਿ ਹੋ ਬਣ ਜਾਣ ਸਾਰੀ ਜ਼ਮੀਨ ਦੀ ਜਿਹੜੀ ਮਿੱਟੀ ਹੈ ਸ਼ਕਰ ਬਣ ਜਾਏ ਪਹਾੜ ਜਿਹੜੇ ਨੇ ਸੋਨੇ ਤੇ ਚਾਂਦੀ ਦੇ ਬਣ ਜਾਣ ਇਹਦੇ ਉੱਪਰ ਜਿਹੜੇ ਰੁੱਖ ਨੇ ਉਹਨਾਂ ਉੱਪਰ ਲਾਲ ਹੀਰੇ ਮੋਤੀ ਜੜੇ ਹੋਣ ਪਰ ਵੈਗੁਰੂ ਜੀ ਇੰਨਾ ਸੁੱਖ ਸੰਗ ਦੇ ਦਿਓ ਪਰ ਇਸ ਸੁੱਖ ਦੇ ਮੋਚ ਪੈ ਕੇ ਕਿਤੇ ਤੇਰਾ ਸਿਮਰਨ ਨਾ ਭੁੱਲ ਜਾਏ ਮੇਰ ਕਰੀਮ ਇਹਨਾਂ ਸੁੱਖ ਵਿੱਚ ਵੀ ਤੇਰੀ ਸੁਖ ਦੀ ਯਾਦ ਰਹੇ ਇਹ ਬਚਨ ਹੈ ਨਦੀਆਂ ਵਹਣ ਤੇਰਵਾ ਸਮ ਹੋਵੇ ਦੁੱਧ ਕਿਉ ਇਤੇ ਸਮ ਦਾ ਲਖੀ ਅਰਥ ਜੀ ਚਸ਼ਮੇ ਇਹ ਸਮੁੰਦਰ ਨਹੀਂ ਨਦੀਆਂ ਹੋ ਵਹਤੇ ਧਵਾ ਸਮ ਹੋਵੇ ਦੁੱਧ ਕਿਉ ਸਗਰੀ ਧਰਤੀ ਸ਼ਕਰ ਹੋਵੇ ਖੁਸ਼ੀ ਕਰੇ ਨਿਤ ਜਿਉ ਪਰਬਤ ਸੋਨਾ ਰੂਪਾ ਹੋਵੇ ਖੀਰੇ ਲਾਲ ਚੜਾਓ ਇਨਾ ਸੁਖ ਹੋਵੇ ਪਰ ਮੇਰ ਕਰੀ ਬੀਤ ਤੂੰ ਐਸਾ ਲਾਣਾ ਆਖਣ ਲੱਗੇ ਨਾ ਚਾਹੋ ਇਹ ਸੱਚੇ ਪਾਤਸ਼ਾਹ ਮੈਂ ਆਪ ਜੀ ਦੀ ਹੀ ਸਲੋਖਾ ਕਰਾਂ ਇਹ ਸੁੱਖ ਨੂੰ ਵੇਖ ਕੇ ਕਿਤੇ ਵਾਹਿਗੁਰੂ ਜੀ ਤੁਸੀਂ ਨਾ ਭੁੱਲ ਜਿਓ ਤੇ ਸੁੱਖ ਬਿਮਾਰੀ ਨਾ ਬਣ ਜਾਏ ਸੁੱਖ ਦਿੱਤਾ ਹੈ ਪਰ ਮੇਰ ਕਰਿਓ ਪੀ ਤੂੰ ਹੈ ਸਲਾਰਾ ਆਖਾ ਲੈਣਾ ਚਾਹੋ ਹੁਣ ਇਸੇ ਗੀ ਪਵਿੱਤਰ ਪੌੜੀ ਨਾਲ ਇੱਕ ਹੋਰ ਸਲੋਖ ਹੈ ਉਸ ਵਿੱਚ ਗੁਰੂ ਨਾਨਕ ਸਾਹਿਬ ਨੇ ਅਤ ਦੇ ਦੁੱਖ ਦਾ ਜ਼ਿਕਰ ਕੀਤਾ ਮੈਂ ਤਾਂ ਅਰਜ਼ ਕੀਤੀ ਗੁਰਮਖੋ ਗੁਰੂ ਸਾਹਿਬ ਨੇਕਰਨ ਸਿੱਖ ਸੁਖ ਵਿੱਚ ਹੰਕਾਰ ਹੀ ਨਾ ਹੋਵੇ ਤੇ ਦੁੱਖ ਦੇ ਵਿੱਚ ਡਫਰੇਸ਼ਨ ਜੀ ਕਦੀ ਨਾ ਜਾਏ ਦੁੱਖ ਵਿੱਚ ਆਪਣਾ ਸੰਤੁਲਨ ਨਾ ਹੋ ਲੈ ਹਜ਼ੂਰ ਦਾ ਦੂਸਰਾ ਬਚਨ ਦੇ ਦੇਖ ਹੈ ਦੁੱਖ ਲਈ ਹੈ ਇਹਦੇ ਅਰਥ ਥੋੜੇ ਜਿਹਾ ਆਪਾਂ ਕਰਾਂਗੇ ਵੀ ਪੁਨਿਤਾ ਪ੍ਰਮਾਨ ਸਿੱਧਾ ਸਮਝ ਪੈ ਜਾਂਦਾ ਜੇ ਮੰਨ ਲਓ ਮੇਰੇ ਸਰੀਰ ਨੂੰ ਕੋਈ ਬਿਮਾਰੀ ਲੱਗ ਜਾਏ ਜੇ ਦੇਖ ਹੈ ਦੇਦ ਅੰਤ ਕਾਇਆ ਜੇ ਦੇਖੇ ਦੁੱਖ ਲਾਈਏ ਸ਼ਰੀਰ ਨੂੰ ਦੁੱਖ ਲੱਗ ਜਾਏ ਰੋਗ ਲੱਗ ਜਾਏ ਪਾਪ ਗ੍ਰਹ ਦੋਇ ਰਾਹ ਸੁਣਿਓ ਪਾਪ ਗ੍ਰਹ ਦੋਇ ਰਾਹ ਇਹ ਦਾ ਤੇ ਦੋ ਗ੍ਰਹ ਜਿਹੜੇ ਰਾਹੂ ਤੇ ਕੇਤੂ ਨੇ ਇਹ ਵੀ ਮੇਰੇ ਵਿਰੋਧ ਵਿੱਚ ਚੱਲ ਇਹਦਾ ਭਾਵ ਅਰਥ ਆਪਾਂ ਜੋਤਿਸ਼ ਵੱਲ ਨਹੀਂ ਲੈਣਾ ਇਹਦਾ ਭਾਵ ਅਰਥ ਹੈ ਸਮਾਂ ਵੀ ਇੰਨਾ ਮਾੜਾ ਆ ਜਾ ਹਰ ਚੀਜ਼ ਮੇਰੇ ਵਿਪਰੀਤ ਹੋ ਜਾਏ ਕਿਉਂਕਿ ਸਮਾਂ ਹੁੰਦਾ ਹੈ ਨਾ ਜੀ ਇਹ ਵਕਤ ਹੈ ਦਾਸ ਨੇ ਕਈ ਵਾਰੀ ਬੇਨਤੀ ਕੀਤਾ ਸੰਤਾਂ ਨੇ ਕਾਫੀ ਜ਼ਿਆਦਾ ਉਸ ਲਫ਼ਜ਼ ਦੇ ਉਸ ਸ਼ਬਦ ਦੇ ਕਲੇਬ ਬਣਾਏ ਮੈਂ ਇੱਕ ਵਾਰੀ ਕਹਾਂ ਸੀ ਕਿ ਕਦੀ ਵੀ ਕਿਸੇ ਇਨਸਾਨ ਤੇ ਦੁੱਖ ਦਾ ਸਮਾਵੇ ਗੁਰੂ ਕੋ ਨੂੰ ਵੀ ਕੇ ਖੁਸ਼ ਨਹੀਂ ਹੋਣਾ ਮੰਨ ਲਓ ਦੁੱਖ ਆ ਗਿਆ ਮੁਸੀਬਤ ਆ ਗਈ ਉਹ ਦੁੱਖ ਸਰੀਰਕ ਤੌਰ ਤੇ ਬਿਜ਼ਨਸ ਦੇ ਤੌਰ ਤੇ ਇਥੋਂ ਤੱਕ ਕਿ ਜੀਵਨ ਦੇ ਤੌਰ ਤੇ ਫਿਰ ਬਿਲਕੁਲ ਕਦੀ ਵੀ ਕਿਸੇ ਦੇ ਦੁੱਖ ਨੂੰ ਵੇਖ ਕੇ ਉਸ ਸਮੇਂ ਨੂੰ ਵੇਖ ਕੇ ਖਸੀਏ ਨਾ ਕਿਉਂਕਿ ਸਮੇਂ ਦੀਆਂ ਅੱਖਾਂ ਇੰਨੀਆਂ ਵੱਡੀਆਂ ਨੇ ਉਹ ਮਜ਼ਾਕ ਕਰਨ ਵਾਲੇ ਦੇ ਚਿਹਰੇ ਪਛਾਣ ਲੈਂਦੀਆਂ ਨੇ ਇੱਕ ਦਿਨ ਸੱਚੀ ਮੁੱਚੀ ਦੁੱਖ ਉਹਦੇ ਘਰ ਵੀ ਆ ਜਾਂਦਾ ਹੈ ਦੁੱਖ ਉਹ ਹੀ ਹੁੰਦਾ ਹੈ ਗੁਰੂ ਸਾਹਿਬ ਕਹਿੰਦੇ ਮੰਨ ਲੋ ਸਰੀਰ ਨੂੰ ਦੁੱਖ ਲੱਗ ਜਾਏ ਆਪਾਂ ਅੰਤ ਕਰਦੇ ਹਾਂ ਜੋ ਨਾ ਦੁੱਖ ਮੈਂ ਦੁੱਖ ਨਹੀਂ ਮੰਨੈਂ ਮੰਨ ਲੋ ਦੁੱਖ ਆ ਜਾਏ ਹਜ਼ੂਰ ਕਹਿ ਰਹੇ ਨੇ ਕਿ ਭਾਈ ਸਿੱਖੋ ਕਿ ਜੇ ਦੇਖ ਹੈ ਦੁੱਖ ਲਾਈ ਹੈ ਪਾਪ ਗਰੇ ਦੁਏ ਰਾਹ ਸਮਾ ਵੀ ਮੇਰੇ ਉਲਟ ਹੋ ਜਾਏ ਕਿਉਂਕਿ ਸਮਾ ਜਦੋਂ ਬੜਾ ਹੁੰਦਾ ਨਾ ਪਿਆਰਿਓ ਉਦੋਂ ਸੋਨੇ ਨੂੰ ਹੱਥ ਪਾਓ ਤੇ ਮਿੱਟੀ ਹੋ ਜਾਂਦਾ ਮੁੱਤਰ ਮਿੱਤਰ ਨੂੰ ਜਿਹਨੂੰ ਨੇਲੇ ਸਮਝਦਾ ਦੁਸ਼ਮਣ ਹੋ ਜਾਂਦਾ ਜਦੋਂ ਵੈਰ ਗੁਰੂ ਨਦਰ ਕਰਦਾ ਸਮੇਂ ਦੀ ਚਾਲ ਸਹੀ ਹੋ ਜਾਂਦੀ ਉਦੋਂ ਮਿੱਟੀ ਵੀ ਸੌਦਾ ਬਣ ਲੱਗ ਪਈਦੀ ਇੱਥੇ ਗੁਰੂ ਜੀ ਕਹਿੰਦੇ ਜੇ ਸਮਾ ਵੀ ਵਿਰੋਧ ਵਿੱਚ ਹੋ ਜਾਏ ਜੇ ਦੇਖ ਹੈ ਦੁਖ ਲਾਈਆ ਪਾਪ ਕਰੇ ਦੁਹਰਾਣ ਰਾਤ ਪੀਣ